ਤੇ ਲੈ ਜਾਓ ਇਹਨਾਂ ਦਾ ਇੱਕ ਬੰਦਾ ਵਾ ਉਹਨਾਂ ਨੇ ਮੈਨੂੰ ਆਖਿਆ ਕਿ ਤੁਸੀਂ ਮੋਟਰਸਾਈਕਲ ਤੇ ਲੈ ਜਾਓ ਤੇ ਸਰਕਾਰੀ ਹਸਪਤਾਲ ਚਲ ਜਾਓ ਮੈਂ ਸਾਰੇ ਇੱਥੋਂ ਗਿਆਮਾਂ ਲੈ ਕੇ ਤੇ ਅੱਗੇ ਜਾ ਕੇ ਨਾ ਮੈਂ ਆਉਂ ਉੱਥੋਂ ਕਿਤਾਕੀ ਗਿਆਮਾਂ ਤੇ ਬਾਅਦ ਚ ਨਾ ਕੇਸ ਉੱਥੇ ਹੋ ਗਿਆ ਰਾਜ ਜੀ ਹਾਂਜੀ ਛੜਕਤ ਹੈ ਜੀ ਹਾਂਜੀ ਫਿਰ ਕਿ ਉੱਥੋਂ ਫਿਰ ਆਪਾਂ ਬਾਅਦ ਚ ਕੀਤਾ ਐਂਬੂਲੈਂਸ 108 ਨੂੰ ਕਹਣਾ ਫਿਰ ਉਹ ਆਏ ਉਹਨਾਂ ਨੇ ਬਾਕਾਇਦਾ ਉੱਥੋਂ ਚੁੱਕ ਕੇ ਤੇ ਫੇਰ ਖੜਿਆ ਨੂੰ ਬਿਲਕੁਲ ਨਹੀਂ ਜੀ ਆਇਆ ਇਨਾਂ ਦੀ ਡੇਲਰੀ ਸੜਕ ਤੇ ਹੋਈ ਆ ਦੋ ਮਲਾਜ਼ਮ ਪੁਲਿਸ ਮਲਾਜ਼ਮ ਜਿਨ੍ਹਾਂ ਨੇ ਇਨਾਂ ਦੇ ਨਾਲ ਹੈਲਪ ਕੀਤੀ ਆ 108 ਨੂੰ ਬੁਲਾਇਆ ਚੁੱਕ ਕੇ ਸਿਵਲ ਹਸਪੀਟਲ ਖੜਿਆ ਜਿਹੜਾ ਬੱਚਾ ਸੜਕ ਤੇ ਹੋਇਆ ਵਾ ਇਨਾਂ ਦੀ ਵਜ੍ਹਾ ਨਾਲ ਹੋਇਆ ਵਾ ਇਨਾਂ ਦਾ ਹੱਕ ਬਣਦਾ ਤੇ ਇਨਾਂ ਦੇ ਪੁਲਿਸ ਨੂੰ ਮੌਕੇ ਤੇ ਦੋ ਮਲਾਜ਼ਮ ਕੋ ਮੰਡੇ ਹੀ ਸੜਕ ਤੇ ਜਿਨ੍ਹਾਂ ਨੇ ਇਨਾਂ ਨੂੰ ਪੁੱਛਿਆ ਕਿ ਤੁਸੀਂ ਕਿਉਂ ਆ ਇਨਾਂ ਨੇ ਸਾਰੀ ਗੱਲ ਦੱਸੀ ਕਿ ਉਹਨਾਂ ਨੇ ਕੱਢਿਆ ਵਾ ਬਾਹਰ ਡਾਕਟਰ ਮੌਜੂਦ ਨਹੀਂ ਇੱਥੇ ਆਏ ਨਹੀਂ ਡਾਕਟਰ ਜਦਕਿ ਇਨਾਂ ਦੀ ਬਣਦੀ ਕਾਰਵਾਈ ਹੋਣੀ ਚਾਹੀਦੀ ਆ ਮੇਰਾ ਨਾਮ ਕੁਲਦੀਪ ਸਿੰਘ ਮੈਂ ਹਰ ਨਾਮ ਨੰਗਦਾ ਸਰ ਸਰ ਮੈਂ ਨਾ ਇੱਥੇ ਵਾਈਫ ਨੂੰ ਰਾਤੀ ਲੈ ਕੇ ਆਇਆ ਹਾਂ ਤੇ ਇਹਨਾਂ ਨੇ ਮਾਖਿਆ ਕਿ ਵਾਈਫ ਮੇਰੀ ਦੇ ਨਾ ਦਰਦ ਹੋਣ ਦੀ ਪੇਟ 'ਚ ਤੇ ਇਹਨਾਂ ਨੇ ਸਰ ਮੈਨੂੰ ਨਾ ਦਵਾਈ ਦੇ ਦਿੱਤੀ ਆ ਤੇ ਮੈਂ 10 ਵਜੇ ਇੱਥੋਂ ਮੈਂ ਦਵਾਈ ਲੈ ਕੇ ਫੇਰ ਚੱਲ ਗਿਆ ਉਸ ਤੋਂ ਬਾਅਦ ਮੈਂ ਫੇਰ ਆਇਆ ਇੱਥੇ 12:30 ਤੇ ਸਰ ਇਹਨਾਂ ਨੇ ਮੈਨੂੰ ਆਖਿਆ ਕਿ ਡਾਕਟਰ ਸਾਹਿਬ ਤੁਹਾਨੂੰ ਨਾ ਸਵੇਰੇ ਮਿਲਣਗੇ ਇਸ ਟਾਈਮ ਨਹੀਂ ਮਿਲਣਾ ਤੇ ਮੈਂ ਸਾਰੇ ਇੱਥੋਂ ਲੈ ਕੇ ਫੇਰ ਇਹਨਾਂ ਨੇ ਮੈਨੂੰ ਆਖਿਆ ਕਿ ਮੋਟਰਸਾਈਕਲ ਤੇ ਲਾਜੋ ਇਹਨਾਂ ਦਾ ਇੱਕ ਬੰਦਾ ਵਾ ਉਹਨਾਂ ਨੇ ਮੈਨੂੰ ਆਖਿਆ ਕਿ ਤੁਸੀਂ ਮੋਟਰਸਾਈਕਲ ਤੇ ਲੈ ਜਾਓ ਤੇ ਸਰਕਾਰੀ ਹਸਪਤਾਲ ਚਲ ਜਾਓ ਮੈਂ ਸਾਰੇ ਇੱਥੋਂ ਗਿਆਮਾਂ ਲੈ ਕੇ ਤੇ ਅੱਗੇ ਜਾ ਕੇ ਨਾ ਮੈਂ ਉਹ ਉੱਥੋਂ ਤੱਕ ਤਾਂ ਕਿ ਗਿਆਮਾਂ ਤੇ ਬਾਅਦ ਚ ਨਾ ਕੇਸ ਉੱਥੇ ਹੋ ਗਿਆ ਰਾਜ ਜੀ ਹਾਂ ਜੀ ਛੜਕਤੇ ਜੀ ਹਾਂ ਜੀ ਫਿਰ ਫਿਰ ਕਿ ਉੱਥਾ ਫਿਰ ਆਪਾਂ ਬਾਅਦ ਚ ਕੀਤਾ ਐਂਬੂਲੈਂਸ 108 ਨੂੰ ਹੋਣਾ ਫਿਰ ਉਹ ਆਏ ਉਹਨਾਂ ਨੇ ਬਾਕਾਇਦਾ ਉੱਥੋਂ ਚੁੱਕ ਕੇ ਤੇ ਫੇਰ ਖੜਿਆ ਫੇਰ ਸਾਰਾ ਉਨਾਂ ਨੇ ਫੇਰ ਉੱਥੇ ਪੁੱਛਿਆ ਨੂੰ ਆਂਦੇ ਕਿ ਤੁਸੀਂ ਇੱਧਰ ਆਏ ਜੇਤੇ ਆਂਦੇ ਕਿ ਇਹ ਪਹਿਲਾਂ ਫਾਈਲਾਂ ਦੋ ਫਾਈਲਾਂ ਨੇ ਦਿਖਾਈਆਂ ਤੇ ਫੇਰ ਬਾਕੀ ਉਹਨਾਂ ਨੇ ਆਪਣਾ ਟ੍ਰੀਟਮੈਂਟ ਕੀਤਾ ਹਾਂਜੀ ਸਰ ਪਹਿਲਾਂ ਲਾਚ ਚਲਦਾ ਹੀ ਹਾਂਜੀ ਮਰੇ ਤਿੰਨੇ ਬੇਟੇ ਇੱਥੋਂ ਆਏ ਹਾਂਜੀ ਇਹ ਨਹੀਂ ਜੇ ਬਚਿਆ ਦੇਖ ਹੁਣ ਮਿਲੇ ਤੁਸੀਂ ਉਹਨਾਂ ਨੂੰ ਨਹੀਂ ਸਰ ਹੁਣ ਅੰਨੀ ਮੈਂ ਮਿਲਿਆ ਹੁਣ ਇਹ ਅੰਦਰੇ ਬੈਠੇ ਤੇ ਆ ਤੇ ਬਾਕੀ ਇਹ ਮੈਨੂੰ ਮਿਲੇ ਨਹੀਂ ਮੰਤਰੀ ਹੈ ਡਾਕਟਰ ਬਰਨਾਕ ਕਲਵਿੰਦਰ ਸਿੰਘ ਹੈ ਸਰ ਉਹ ਹੈ ਇਦਾਂ ਕਿ ਇਹ ਬੰਦਾ ਮੇਰੇ ਕੋਲ ਕੰਮ ਕਰਦਾ ਹੈ ਤੇ ਇੰਨੇ ਇਹਦੀ ਵਾਈਫ ਪਿਛਲੇ 8-9 ਮਹੀਨੇ ਤੋਂ ਉੱਥੇ ਦਵਾਈ ਲੈਣ ਡੇ ਟਾੜਾ ਹਸਪੀਟਲ ਤੋਂ ਕਾਫੀ ਪੈਸੇ ਲਵਾਏ ਨੇ ਆਹ ਅਲਟਰਾ ਸਾਊਂਡ ਪਸੰਦ ਨਹੀਂ ਆ ਇੱਥੋਂ ਕਰਾਓ ਇੱਥੋਂ ਕਰਾਓ ਕਮਿਸ਼ਨ ਦੇ ਚੱਕਰ 'ਚ ਆਪਣੀ ਆਪਣੇ ਬੰਦਿਆਂ ਕੋਲਟਰਾਸੌਂਡ ਕਰਾਈਆਂ ਇਹਨਾਂ ਨੇ ਪੈਸੇ ਵੀ ਲੱਗੇ ਰਾਤੀ ਇਹ ਲੈ ਕੇ ਆਇਆ ਇਹਨਾਂ ਨੇ ਟਾਈਮ ਦਿੱਤਾ ਜਨਵਰੀ ਦਾ ਕਿ ਬੱਚਾ ਹੋਊਗਾ ਜਨਵਰੀ 'ਚ ਪਰ ਇਹ ਦਸੰਬਰ ਚ ਹੀ ਹੋਇਆ ਇਹਨਾਂ ਨੂੰ ਖੁਦ ਡਾਕਟਰਾਂ ਨੂੰ ਵੀ ਪਤਾ ਕਿ ਕਦੋਂ ਬੱਚਾ ਹੋਣਾ ਪੂਰੇ ਟਾਈਮ ਦਾ ਇਹਨਾਂ ਨੂੰ ਵੀ ਪਤਾ ਇਹਨਾਂ ਨੇ ਡਿਗਰੀਆਂ ਕਾਦੀਆਂ ਲਈਆਂ ਨੇ ਫਿਰ ਇਹਨਾਂ ਰਾਤੀ ਇੰਜੈਕਸ਼ਨ ਵੀ ਲਗਾਏ ਨੇ ਦਵਾਈ ਵੀ ਦਿੱਤੀ ਏ ਇਹ ਦੁਬਾਰਾ ਦੋ ਵਰੀ ਆਇਆ ਵਾ ਫਿਰ ਇਹਨਾਂ ਨੇ ਡਾਕਟਰ ਸਾਹਿਬ ਨੂੰ ਫੋਨ ਕੀਤਾ ਡਾਕਟਰ ਇੱਥੇ ਆਇਆ ਨਹੀਂਗਾ ਮੌਕਾ ਮੌਦੇ ਮੌਕੇ ਤੇ ਆਉਣਾ ਚਾਹੀਦਾ ਏ ਡਾਕਟਰ ਨੂੰ ਬਿਲਕੁਲ ਨਹੀਂ ਜੇ ਆਇਆ ਇਹਨਾਂ ਦੀ ਡੇਲਰੀ ਸੜਕ ਤੇ ਹੋਈ ਆ ਦੋ ਮਲਾਜ਼ਮ ਪੁਲਿਸ ਮਲਾਜ਼ਮ ਜਿਨ੍ਹਾਂ ਨੇ ਇਹਨਾਂ ਦੇ ਨਾਲ ਹੈਲਪ ਕੀਤੀ ਆ 108 ਨੂੰ ਬੁਲਾਇਆ ਚੁੱਕ ਕੇ ਸਿਵਲ ਹਸਪੀਟਲ ਖੜਿਆ ਜਿਹੜਾ ਬੱਚਾ ਸੜਕ ਤੇ ਹੋਇਆ ਵਾ ਇਹਨਾਂ ਦੀ ਵਜ੍ਹਾ ਨਾਲ ਹੋਇਆ ਵਾ ਇਹਨਾਂ ਦਾ ਹੱਕ ਬਣਦਾ ਤੇ ਇਹਨਾਂ ਦੇ ਪੁਲਿਸ ਨੂੰ ਮੌਕੇ ਤੇ ਦੋ ਮੁਲਾਜ਼ਮ ਘੁੰਮਣ ਦੇ ਹੀ ਸੜਕ ਤੇ ਜਿਨ੍ਹਾਂ ਨੇ ਇਹਨਾਂ ਨੂੰ ਪੁੱਛਿਆ ਕਿ ਤੁਸੀਂ ਕਿਉਂ ਆ ਇਹਨਾਂ ਨੇ ਸਾਰੀ ਗੱਲ ਦੱਸੀ ਕਿ ਇਹਨਾਂ ਨੇ ਕੱਢਿਆ ਵਾ ਬਾਹਰ ਡਾਕਟਰ ਮੌਜੂਦ ਨਹੀਂ ਇੱਥੇ ਆਏ ਨਹੀਂ ਡਾਕਟਰ ਜਦ ਕਿ ਇਹਨਾਂ ਦੀ ਬਣਦੀ ਕਾਰਵਾਈ ਹੋਣੀ ਚਾਹੀਦੀ ਆ ਜੋ ਗੈਰ ਇਰਾਦਤਨ ਬੱਚੇ ਦੀ ਹੱਤਿਆ ਕਿ ਹੋਈ ਆ ਇਹਦੇ ਤੇ 302 ਤੇ 307 ਦਾ ਪਰਚਾ ਹੋਣਾ ਚਾਹੀਦਾ ਇਹਨਾਂ ਤੇ ਇਹ ਬਣਦੀ ਕਾਰਵਾਈ ਪੁਲਿਸ ਮੁਲਾਜ਼ਮਾਂ ਕਰਨੀ ਚਾਹੀਦੀ ਹੈ ਇਹਦੇ ਤੇ ਫੀਨੋਜ਼ਰ ਕੋਲ ਡਾਕਟਰ ਹਰਿਦਰਜੀਤ ਤੁਸੀਂ ਅਨੁਰੋਧ ਕਰੀ ਬਈ ਡਾਇਰੈਕਟਰ ਆ ਤੇ ਨਾਲ ਹੈ ਸਾਡੇ ਸਟਾਫ ਡਾਕਟਰ ਸਰਵੰਦੇ ਦੇ ਤੇ ਤੁਸੋਂ ਜਿਹੜਾ ਬਾਹਰ ਇੱਕ ਬੱਚਾ ਮਰ ਦਿੱਤ ਗਿਆ ਉਹਦੇ ਜਿਹੜੇ ਪਰਿਵਾਰ ਜਨ ਹੈ ਉਹਨਾਂ ਦਾ ਕਹਿਣਾ ਹੈ ਕਿ ਰਾਤ ਸਾਨੂੰ ਟ੍ਰੀਟਮੈਂਟ ਨਾ ਦਿੱਤਾ ਗਿਆ ਜਿਸ ਵਜ੍ਹਾ ਕਰਕੇ ਬੱਚਾ ਸੜਕ ਤੇ ਡਿਲੀਵਰ ਹੋ ਗਿਆ ਤੇ ਉਹ ਤੁਹਾਡੇ ਹਸਪੀਟਲ ਜਾਂ ਤੁਹਾਡੇ ਸਟਾਫ ਦੀ ਨੈਗਲੀਜੈਂਸੀ ਕਰਕੇ ਆ। ਅੱਛਾ ਇਹ ਤੁਸੀਂ ਕਹਿੰਦੇ ਹੋ ਜਾਂ ਉਹ ਕਹਿ ਸਕਦੇ ਹਨ ਬਟ ਰਾਤ 12:30 1 ਵਜੇ ਇਹ ਐਮਰਜੈਂਸੀ ਆਈ ਹੈ ਜਦੋਂ ਕਿ ਇੱਥੇ ਡਾਕਟਰ ਦੀ ਅਵੇਲੇਬਿਲਿਟੀ ਉਸ ਟਾਈਮ ਨਹੀਂ ਹੈਗੀ। ਠੀਕ ਹੈ ਆਡਾ ਜਿਹੜਾ ਮੋਟਵੇਂ ਲੜਕਾ ਉਹਨੇ ਬਾਰੂ ਹੀ ਗਿਆਤਾ ਸੀ ਇਹਨਾਂ ਨੂੰ ਪੇਨ ਨੂੰ ਤੁਸੀਂ ਸਿਵਲ ਹਸਪਤਲ ਲੈ ਜਾਓ ਇਸ ਟਾਈਮ ਡਾਕਟਰ ਨਹੀਂ ਹੈਗੇ ਇਹਨਾਂ ਕਹ ਕੇ ਉਹਨਾਂ ਨੇ ਇਹਨਾਂ ਨੂੰ ਭੇਜ ਦਿੱਤਾ ਠੀਕ ਹੈ ਅੱਗੇ ਕੀ ਵਾਪਰਿਆ ਸਰਮਿਸ ਪਰ ਇਹਨਾਂ ਨੂੰ ਪਤਾ ਅਗਰੇ ਤੁਹਾਡਾ ਜੇ ਕੰਟੀਨਿਊਟੀ ਤੁਹਾਡਾ ਪੇਸ਼ੈਂਟ ਸੀ ਜਨਾ ਪਰਮਨੈਂਟ ਕੋਈ ਸਪੈਸ਼ਲਿਸਟ ਕੀ ਮੌਕੇ ਤੇ ਜੇ ਬਚਾੜ ਲਿਵਰ ਹੋਣ ਵਾਲਾ ਸੀ ਜਾਂ ਕੁਝ ਵੀ ਸੀ ਐਮਰਜੈਂਸੀ ਦੀ ਐਮਬੂਲੈਂਸ ਵੀ ਹੋਈ ਜਾਂ ਕਰਵਾਇਆ ਜਾ ਸਕਦੀ ਸੀ ਐਮਰਜੈਂਸੀ ਤੇ ਆਪਾਂ ਜਦੋਂ ਵੀ ਕਾਲ ਕਰਦੇ ਆ 911 ਜਿਹੜੀ ਹੈਗੀ ਸਰਕਾਰੀ ਉਹਨੂੰ ਹੀ ਕਾਲ ਕਰਦੇ ਆਪਾਂ ਠੀਕ ਹੈ ਦੂਜੀ ਗੱਲ ਇਹ ਪੇਸ਼ੈਂਟ ਕੰਟੀਨਿਊਸਲੀ ਸਾਡੇ ਕੋਲ ਨਹੀਂ ਸੀ ਆ ਰਹੇ ਠੀਕ ਹੈ ਨਾ ਇਹਨਾਂ ਨੂੰ ਜਦੋਂ ਆਪਾਂ ਪਹਿਲਾਂ ਵੀ ਮਹੀਨਾ ਪਹਿਲਾਂ ਵੀ ਸਾਡੇ ਕੋਲ ਆਏ ਸੀਗੇ ਉਦੋਂ ਇਹਨਾਂ ਨੂੰ ਕਿਹਾ ਵੀ ਜਦੋਂ ਪ੍ਰੋਬਲਮ ਆਉਂਦੀ ਹੈ ਤੁਹਾਨੂੰ ਡੇਟਾ ਮਾ ਕੇ ਦਿਖਾ ਕੇ ਜਾਓ ਇਹ ਲੋਕ ਜਦੋਂ ਮੌਕੇ ਦੇ ਬਿਲਕੁਲ ਸਭ ਕੁਝ ਕਮ ਖਰਾਬ ਹੋ ਰਿਹਾ ਹੁੰਦਾ ਉਸ ਟਾਈਮ ਆਉਂਦੇ ਤੇ ਰਾਤ ਜਦੋਂ ਡਾਕਟਰ ਨਹੀਂ ਹੈਗਾ ਹਸਪੀਟਲ ਦੈਟ ਮੀਨਸ ਸਟਾਫ ਨਹੀਂ ਹੈਗਾ ਨਾ ਡਾਕਟਰ ਸਭ ਹੈ ਨਹੀਂਗੇ ਸਿਵਲ ਹਸਪੀਟਲ ਜੋ ਅਹੀਂ ਅੱਗੇ ਵੀ ਸਾਰੇ ਪੇਸ਼ੈਂਟ ਆਪਣੇ ਜਿਹੜੇ ਐਮਰਜੈਂਸੀ ਆਉਂਦੀ ਸਿਵਲ ਇਹ ਭੇਜਦੇ ਆ ਦ ਸਿਵਲ ਹਸਪੀਟਲ ਵੀ ਉਹ ਐਂਟਰੇਨ ਕਰਦੇ ਆ ਉਹ ਵੱਡੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਬੱਸਦੇ ਵਿੱਚ ਕਰਵਾਓ ਹਰ ਸਮੱਸਿਆ ਦਾ ਸਮਾਧਾਨ ਕਰਵਾਓ ਜਿਵੇਂ ਗ੍ਰਹਿ ਕਲੇਸ਼ ਨੌਕਰੀ ਕਾਰੋਬਾਰ ਸੋਗਣ ਦੁਸ਼ਮਣ ਤੋਂ ਛਡਕਾਰਾ ਲਵ ਮੈਰਿਜ ਪ੍ਰੋਬਲਮ ਵਿਦੇਸ਼ ਯਾਤਰਾ ਕੋਰਟ ਕੇਸ ਪਤੀ ਪਤਨੀ ਦੇ ਵਿੱਚ ਕਲੇਸ਼ ਲਾਟਰੀ ਸੱਟਾ ਨੰਬਰ ਜਾਦੂ ਟੂਣਾ ਕੀਤਾ ਕਰਾਇਆ ਰੂਸੇ ਰੂਪਣਾ ਵੀਜ਼ਾ ਪ੍ਰੋਬਲਮ ਗ੍ਰੀਨ ਕਾਰਡ ਹੁਣੇ ਕਾਲ ਕਰੋ ਮੀਆਂ ਸਮਰਜੀ 73409 36488 77409 3648